ਤੁਸੀਂ ਦੇਖੋ ਵੀ ਮੈਂ ਇਹੀ ਗੱਲ ਕਹਿ ਰਿਹਾ ਵੀ ਕਾਂਗਰਸ ਹਮੇਸ਼ਾ ਪੰਜਾਬ ਨੂੰ ਇਗਨੋਰ ਕਰਦੀ ਹੈ। ਮੈਂ ਤਾਂ ਇੱਕ ਮਤਲਬ ਇਹ ਪਹਿਲਾਂ ਵੀ ਗੱਲ ਕਹਿੰਦਾ ਸੀ, ਅੱਜ ਇਹ ਅਫਸੋਸ ਹੋਇਆ ਦੇਖ ਕੇ। ਪਿਛਲੀ ਵਾਰ ਵੀ ਕਿੰਨੇ ਐਮਪੀ ਸੀ? 8 ਐਮਪੀ ਸੀ ਪਿਛਲੀ ਵਾਰ ਕਾਂਗਰਸ ਪਾਰਟੀ ਦੇ 8 ਐਮਪੀ। ਹਜੇ ਕਿ ਮੈਨੂੰ ਕੋਈ ਲੈਣਾ ਦੇਣਾ ਨਹੀਂਗਾ ਕਾਂਗਰਸ ਨਾਲ, ਪਰ ਮੈਨੂੰ ਦੁੱਖ ਬੜਾ ਹੋਇਆ। ਇਸ ਵਾਰ ਵੀ ਕਾਂਗਰਸ ਪੰਜਾਬ ਨੇ 7 ਜਿਤਾ ਕੇ ਭੇਜੇ। ਤੇ ਸੱਤਾਂ ਦੇ ਵਿੱਚੋਂ ਸਭ ਤੋਂ ਸੀਨੀਅਰ ਕੌਣ ਨੇ? ਉਹਦੇ ਵਿੱਚ ਔਜਲਾ ਸਾਹਿਬ ਜਿਹੜੇ 3 ਵਾਰ ਐਮਪੀ ਬਣੇ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ। ਦੂਜੇ ਪਾਸੇ ਜੇ ਲਾਓ ਅਨੰਦਪੁਰ ਸਾਹਿਬ, ਤੁਸੀਂ ਇਸ ਵਾਰ ਚੰਡੀਗੜ੍ਹੋਂ ਚਲੇ ਗਏ, ਮਨੀਸ਼ ਤਿਵਾੜੀ ਜੀ, ਜਿਨ੍ਹਾਂ ਨੇ 5 ਵਾਰ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਲੜੀਆਂ, ਸਭ ਤੋਂ ਸੀਨੀਅਰ ਨੇ। ਤੇ ਇੱਕ ਵੀ ਉਦੋਂ ਬਾਅਦ ਤੁਸੀਂ ਲਾ ਲਓ ਚੀਫ ਮਿਨਿਸਟਰ ਚੰਨੀ ਜੀ ਪੰਜਾਬ ਦੇ ਰਹੇ ਆ, ਉਦੋਂ ਸੀਨੀਅਰ ਕੀ, ਇੱਕ ਡਿਪਟੀ ਚੀਫ ਮਿਨਿਸਟਰ ਰਹੇ ਨੇ ਪੰਜਾਬ ਦੇ, ਉਹ ਨੇ। ਦੂਜੇ ਪਾਸੇ ਹੋਰ ਮੈਂਬਰ ਪਾਰਲੀਮੈਂਟ ਵੀ ਨੇ। ਇੱਕ ਵੀ ਜਿਹੜੀ ਜਗ੍ਹਾ ਏ ਉਹ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੂੰ ਨਹੀਂ ਦਿੱਤੀ ਜਾਂਦੀ। ਮੈਂ ਹਜੇ ਕੋਈ ਕਹਿਣ ਵਾਲਾ ਨਹੀਂਗਾ, ਫੈਸਲਾ ਰਾਹੁਲ ਗਾਂਧੀ ਨੇ ਕਰਨਾ ਹੈ। ਜਦੋਂ ਲੀਡਰ ਉਹ ਬਣ ਗਏ, ਉਦੋਂ ਬਾਅਦ ਕੀ ਗੱਲ ਪੰਜਾਬ ਦਾ ਕੋਈ ਡਿਪਟੀ ਲੀਡਰ ਨਹੀਂ ਬਣਦਾ ਸੀ? ਜਿਹੜੀਆਂ ਸਭ ਤੋਂ ਵੱਧ ਸੀਟਾਂ ਜਿਹੜੀਆਂ ਪਿਛਲੀ ਵਾਰ ਤਾਂ 8 ਦਿੱਤੀਆਂ ਕਾਂਗਰਸ ਨੇ, ਇਸ ਵਾਰ ਤਾਂ 7 ਜਿੱਤੀਆਂ। ਮੈਂ ਇਹੀ ਕਹਿਣਾ ਚਾਹੁੰਦਾ ਕਾਂਗਰਸੀਆਂ ਨੂੰ ਵੀ ਕਾਹਦੇ ਲਈ, ਕਿਸ ਲਈ ਵੋਟ ਪਾਉਂਦੇ ਹੋ, ਜਦੋਂ ਅੱਜ ਸਭ ਤੋਂ ਜਿਹੜਾ 3 ਸੀਟਾਂ ਐ ਸ਼ਾਇਦ ਮੇਰੇ ਖਿਆਲ ਨਾਲ ਅਸਾਮ ਚ ਆਈਆਂ ਏ, ਉੱਥੇ ਦੇ ਗੌਰਵ ਗੋਗੋਈ ਜੀ ਨੂੰ ਡਿਪਟੀ ਲੀਡਰ ਬਣਾਇਆ ਏ। ਉਦੋਂ ਬਾਅਦ ਜਿਹੜੇ 2 ਬੰਦੇ ਵਿਪ ਉਹ ਬਣਾਏ ਨੇ, ਉਹ ਵੀ ਹੋਰ ਸਟੇਟਾਂ ਦੇ ਆ। ਤੇ ਇੰਨੀ ਐਸਸੀ ਪਰਿਵਾਰਾਂ ਨੂੰ ਤਾਂ ਖਾਸ ਤੌਰ ਇੰਨੀ ਨਫ਼ਰਤ ਆ ਵੀ ਜਿਹੜੇ ਉਹਨਾਂ ਦੇ ਸੁਰੇਸ਼ ਜੀ 7 ਵਾਰ ਦੇ ਐਮਪੀ ਨੇ ਤੇ ਉਹਨਾਂ ਨੂੰ ਉਹਨਾਂ ਨੇ ਸਪੀਕਰ ਦੀ ਪੋਸਟ ਲਈ ਖੜਾ ਕੀਤਾ, ਸਪੀਕਰ ਦੀ ਪੋਸਟ ਲਈ ਖੜਾ ਕੀਤਾ, ਉਹਨਾਂ ਨੂੰ ਅੱਜ ਚੀਫ ਵਿਪ ਬਣਾਇਆ ਏ। ਲੀਡਰ ਤਾਂ ਕੀ ਬਣਾਉਣਾ, ਡਿਪਟੀ ਲੀਡਰ ਤਾਂ ਕੀ ਬਣਾਉਣਾ, ਚੀਫ ਵਿਪ ਬਣਾਇਆ। ਚਲੋ ਉਹ ਅਲੱਗ ਗੱਲ ਆ, ਪਰ ਮੈਂ ਇਹ ਕਹਿਣਾ ਚਾਹੁੰਦਾ, ਅੱਜ ਮੈਂ ਪੰਜਾਬ ਦੀ ਧਰਤੀ ਤੇ ਖੜਾ, ਬੜੀ ਆਸ ਸੀ ਵੀ ਪੰਜਾਬ ਦੇ ਲੋਕਾਂ ਨੇ 7 ਮੈਂਬਰ ਪਾਰਲੀਮੈਂਟ ਜਿਹੜੇ ਉਹ ਜਿਤਾਏ ਆ, ਜਿਹਦੇ ਵਿੱਚ ਇੱਕ ਕਾਂਗਰਸ ਪਾਰਟੀ ਦਾ ਪ੍ਰਧਾਨ ਵੀ ਆ, ਇੱਕ ਡਿਪਟੀ ਚੀਫ ਮਿਨਿਸਟਰ ਰਿਹਾ ਕਾਂਗਰਸ ਦਾ, ਇੱਕ ਚੀਫ ਮਿਨਿਸਟਰ ਰਿਹਾ ਏ। ਦੂਜੇ ਗੁਰੂ ਘਰ ਤੋਂ ਇਹ ਆਸ ਸੀ ਅੰਮ੍ਰਿਤਸਰ ਸ੍ਰੀ ਗੁਰੂ, ਸਾਡੀ ਪਵਿੱਤਰ ਧਰਤੀ ਆ ਗੁਰੂਆਂ ਦੀ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਸਾਡਾ ਦਰਬਾਰ ਸਾਹਿਬ ਆ, ਉੱਥੇ ਦੇ ਐਮਪੀ ਤੀਜੀ ਵਾਰ ਜਿੱਤ ਕੇ ਗਏ ਆ। ਤੇ ਉਹਨਾਂ ਨੇ ਪਾਰਲੀਮੈਂਟ 'ਚ ਰੋਜ਼ ਮੈਂ ਸਮਝਦਾ ਸਭ ਦੇ ਵਿਚਾਰਿਆਂ ਦੇ ਜਿਹੜੇ ਸੰਘ ਨੇ, ਜਿਹੜੇ ਗਲੇ ਨੇ, ਉਹ ਨਾਅਰੇ ਲਾਉਂਦੇ ਲਾਉਂਦੇ ਮੁਰਦਾਬਾਦ ਪਾਟ ਗਏ। ਤੇ ਅੱਜ ਵੀ ਮੈਂ ਕਹਿੰਦਾ ਕਿਸੇ ਪੰਜਾਬੀ ਨੂੰ ਜਿਹੜਾ ਐਮਪੀ ਆ ਉਹਨੂੰ ਹੁਣ ਅੱਜ ਤੋਂ ਬਾਅਦ ਕੋਈ ਉੱਥੇ ਕਾਂਗਰਸ ਖਾਤਰ ਨਾਅਰੇ ਨਹੀਂ ਲਾਉਣੇ ਚਾਹੀਦੇ, ਵਿਰੋਧ ਨਹੀਂ ਕਰਨਾ ਚਾਹੀਦਾ। ਮੈਂ ਅਹੁਦੇ ਦੀ ਗੱਲ ਨਹੀਂ ਹੁੰਦੀ, ਕਾਂਗਰਸ ਪਾਰਟੀ ਪਰ ਇਸ ਤਰੀਕੇ ਨਾਲ ਦੁਸ਼ਮਣ ਆ ਪੰਜਾਬ ਦੀ ਵੀ ਇੰਨੇ ਐਮਪੀ ਜਿਤਾ ਕੇ ਵੀ ਇੱਕ ਵੀ ਪਾਰਲੀਮੈਂਟ ਦੇ ਅਹੁਦਾ ਦੇਣੋਂ Congress ਪਾਰਟੀ ਨਫ਼ਰਤ ਕਰਦੀ ਆ। ਅੱਜ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਐਮਪੀ ਨੇ, ਉਹਨਾਂ ਨੇ ਕੀ ਮਾੜਾ ਕੀਤਾ ਜੀ? ਤਿੰਨ ਤਿੰਨ ਵਾਰ, ਚਾਰ ਚਾਰ ਵਾਰ ਇੰਨਾ ਉੱਥੇ ਸੰਘ ਪਾੜ ਪਾੜ ਰੋਜ਼ ਮੁਰਦਾਬਾਦ ਮੁਰਦਾਬਾਦ ਕਰਕੇ ਪ੍ਰਧਾਨ ਮੰਤਰੀ ਸਰਕਾਰ ਦੇ, ਬੇਸ਼ੱਕ ਉੱਤੋਂ ਜ਼ਰੂਰ ਕਹਿਣਗੇ ਜਦੋਂ ਤੁਸੀਂ ਪੁੱਛੋਗੇ ਵੀ ਨਹੀਂ, ਅਸੀਂ ਤਾਂ Congress ਦੇ ਸਿਪਾਹੀ ਆ, ਪਰ ਮੈਨੂੰ ਪਤਾ, ਮੇਰੀ ਬਹੁਤਾਂ ਨਾਲ ਗੱਲ ਹੋਈ ਆ, ਪਾਰਲੀਮੈਂਟ 'ਚ ਹੋਈ ਆ, ਤੇ ਉਹਨਾਂ ਦਾ ਦਿਲ ਬੜਾ ਅੰਦਰੋਂ ਦੁਖਿਆ ਏ। ਉਹ ਕਹਿ ਨਹੀਂ ਸਕਦੇ ਪਾਰਲੀਮੈਂਟ ਇਹ ਗੱਲਾਂ। ਦੂਜੇ ਪਾਸੇ ਪਾਰਟੀਆਂ ਨੂੰ ਉਹ ਕੀ ਕਹਿਣਗੇ? ਦੂਜੇ ਪਾਸੇ ਪਾਰਟੀ ਅੱਜ ਸੱਤਾ 'ਚ ਪਾਰਟੀ 'ਚ, ਉਹਨੇ ਪੰਜਾਬ ਨੂੰ, ਮੈਂ ਤਾਂ ਵੀ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਵੀ ਉਹਨਾਂ ਨੇ ਪੰਜਾਬ ਨੂੰ ਕੇਂਦਰ ਦੀ ਸੱਤਾ ਦੇ ਵਿੱਚ ਉਹਨਾਂ ਨੇ ਉਹ ਭਾਗੀਦਾਰ ਬਣਾਇਆ। ਪਰ ਅੱਜ Congress ਨੇ ਯਾਰ, ਮੈਨੂੰ ਦੁੱਖ ਹੁੰਦਾ, ਮਨੀਸ਼ ਤਿਵਾੜੀ ਸਾਹਿਬ ਵਰਗੇ ਸੀਨੀਅਰ ਬੰਦੇ ਰੋਲ ਕੇ ਰੱਖ ਕੇ।
ਸਰ, ਅਣਗੌਲਿਆ ਕੀਤਾ ਗਿਆ, ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਪੰਜਾਬ ਨੂੰ ਜਿਹੜਾ
ਤੁਸੀਂ ਆਪ ਦੇਖੋ, ਪਿਛਲੀ ਵਾਰ 8 ਐਮਪੀ ਸਾਰਿਆਂ ਨੂੰ ਨਾ, ਮੈਨੂੰ ਕਿੱਥੇ ਲਾਇਆ ਗਿਆ?
ਤੁਹਾਨੂੰ ਵਿਪ ਲੀਡਰ ਲਗਾਇਆ ਗਿਆ ਸੀ।
ਮੈਨੂੰ ਤਾਂ ਇਹੀ ਤਾਂ ਗੱਲ ਆ ਵੀ Congress ਪਾਰਟੀ ਆ ਜਿਹੜੀ, ਉਹ ਕਿਸੇ ਨੂੰ ਵੀ ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਨੂੰ ਉਹ ਪੁੱਛਣ ਨੂੰ ਤਿਆਰ ਨਹੀਂ। ਤੇ ਇੰਨੀ ਨਫ਼ਰਤ ਆ ਪੰਜਾਬੀਆਂ ਪ੍ਰਤੀ, ਇੰਨੀ ਨਫ਼ਰਤ ਆ ਪੰਜਾਬ ਪ੍ਰਤੀ ਵੀ ਅੱਜ ਵੀ 7 ਐਮਪੀ ਦਿੱਤੇ ਹੁਣ, ਉਹ ਚੋਂ ਇੱਕ ਨੂੰ ਕੋਈ ਅਹੁਦਾ ਨਾ ਦਿੱਤਾ ਪਾਰਲੀਮੈਂਟ 'ਚ। ਤੇ ਮੈਂ ਤੁਹਾਨੂੰ ਗਿਣਾਇਆ ਕਿਹੜਾ ਸਾਬਕਾ ਮੁੱਖ ਮੰਤਰੀ ਹੈ, ਕਿਹੜਾ ਸਾਬਕਾ ਡਿਪਟੀ ਮੁੱਖ ਮੰਤਰੀ ਆ, ਕਿਹੜਾ ਉੱਥੇ Congress ਦਾ ਪ੍ਰਧਾਨ ਆ, ਸਾਰਿਆਂ ਨੂੰ ਵਿਹਲੇ ਕਰਕੇ ਤੋਰਤਾ। ਅੱਜ ਮੈਂ ਸਮਝਦਾ ਇਹ ਪੰਜਾਬ ਦੇ Congress ਨੂੰ ਤੇ ਪੰਜਾਬ ਦੇ ਵੋਟਰਾਂ ਨੂੰ ਦੇਖਣਾ ਚਾਹੀਦਾ ਵੀ ਤੁਸੀਂ ਇਹਨਾਂ ਨੂੰ ਵੋਟਾਂ ਪਾ ਪਾ ਤੋਰਦੇ ਆ, ਹਾਈ ਕਮਾਂਡ ਬਿਲਕੁਲ ਇਹਨਾਂ ਦਾ ਕੋਈ ਮੁੱਲ ਨਹੀਂ ਪਾਉਂਦੀ।